ਅਜੇ ਤਾਂ ਬੜਾ ਕੁਝ ਦੇਖੋਗੇ। ਆਪਾਂ ਦੇਖ ਰਹੇ ਨਾ ਸ਼ਹੀਦੀ ਦਿਹਾੜਿਆਂ 'ਚ ਕਿ ਤਾਂ ਸਾਡੀਆਂ ਅੱਜ ਤੱਕ ਤਰੀਕਾਂ ਨਹੀਂ ਸਾਡੀਆਂ ਤਾਂ ਕਲੀਅਰ ਹੋਈਆਂ। ਪ੍ਰਕਾਸ਼ ਪੁਰਬ ਦੀਆਂ, ਸ਼ਹੀਦੀ ਦਿਹਾੜਿਆਂ ਦੀਆਂ ਸਾਡੇ ਜਥੇਦਾਰ ਤਰੀਕ ਨਹੀਂ ਦੱਸ ਸਕਦੇ। ਇਤਿਹਾਸ ਦੇਖ ਲਓ, ਦੋ ਦੋ ਲਿਖੇ ਪਏ ਆ ਇੱਕੋ ਥਾਂ ਦੇ ਉੱਤੇ। ਆ ਕਲਗੀ ਤੋੜੇ ਦਾ ਰੌਲਾ ਪੈ ਰਿਹਾ ਨਾ, ਇਹ ਇਹ ਸਾਡੇ ਨਾਲ ਉਹ ਕਹਾਣੀਆਂ ਨੇ ਨਾ ਜਿਵੇਂ ਇੱਕ ਬਾਂਦਰ ਤੇ ਬਿੱਲੀਆਂ ਨੂੰ ਲੜਾਉਣ ਵਾਲੀ। ਸ਼੍ਰੋਮਣੀ ਕਮੇਟੀ ਨੂੰ ਇੱਕ ਬਾਂਦਰ ਦੇ ਤੌਰ ਤੇ ਵਰਤਿਆ ਜਾ ਰਿਹਾ ਤੇ ਬਿੱਲੀਆਂ ਨੂੰ ਲੜਾਇਆ ਜਾ ਰਿਹਾ ਜਥੇਬੰਦੀਆਂ ਬਣਾ ਕੇ। ਕੀ ਇਹ ਪਤਾ ਨਹੀਂ? ਅਸੀਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਮੈਂ ਖੁਦ ਅਸੀਂ ਜਾ ਕੇ ਮਿਲੇ ਸੀ ਤਖਤ ਦਮਦਮਾ ਸਾਹਿਬ ਤੇ ਉਦੋਂ। ਉਹ ਕਹਿੰਦੇ ਪਤਾ ਸਾਨੂੰ ਸਾਰਾ, ਪਰ ਅਸੀਂ ਕਰ ਨਹੀਂ ਸਕਦੇ। ਅਸੀਂ ਕਿਹਾ ਸੀ ਵੀ ਜਿਹੜੀਆਂ ਚੀਜ਼ਾਂ ਗਲਤ ਨੇ ਤੁਸੀਂ ਸਹੀ ਕਿਉਂ ਨਹੀਂ ਕਰਦੇ? ਕਿਉਂਕਿ ਕਰਨ ਨਹੀਂ ਦਿੰਦੇ ਇਹਨਾਂ ਨੂੰ, ਕਿਉਂਕਿ ਮੁਲਾਜ਼ਮ ਨੇ ਇਹ। ਸਾਨੂੰ ਸਿੱਖਾਂ ਨੂੰ ਜਦੋਂ ਅੱਜ ਖੋਲ੍ਹ ਲਓ ਅੱਖਾਂ, ਚਾਹੇ ਹਜੇ ਛੇ ਮਹੀਨੇ ਸਾਲ ਹੋਰ ਠਹਿਰ ਕੇ ਖੋਲ੍ਹ ਲਓ, ਇਹ ਚੀਜ਼ਾਂ ਸਾਨੂੰ ਲੜਾਉਣ ਵਾਸਤੇ ਬਾਂਦਰ ਦਾ ਰੋਲ ਐਸ ਜੀ ਪੀ ਸੀ ਰੱਖੀ ਸਾਨੂੰ ਲੜਾਉਣ ਵਾਸਤੇ। ਇਹ ਅੰਗਰੇਜ਼ ਨੇ ਬਣਾਈ ਸੀ ਤੇ ਅਰੂੜ ਸਿੰਘ ਵਰਗੇ ਇੱਥੋਂ ਐਵੇਂ ਨਹੀਂ ਜਲਿਆਂਵਾਲੇ ਬਾਗ ਦੇ ਜਨਰਲ ਡਾਇਰ ਵਰਗਿਆਂ ਨੂੰ ਸਰੋਪੇ ਤੇ ਉਹਨਾਂ ਨੂੰ ਡਿਨਰ ਕਰਾ ਰਹੇ ਸੀ ਉਹ। ਤੇ ਅੱਜ ਵੀ ਜਿੰਨਾ ਪੰਜਾਬ ਦਾ ਬੇੜਾ ਗਰਕ ਕੀਤਾ ਉਹਨਾਂ ਨੂੰ ਫਕਰੇ ਕੌਮ ਐਵੇਂ ਨਹੀਂ ਦਿੱਤੇ ਜਾ ਰਹੇ। ਇਹ ਤੁਸੀਂ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਨਹੀਂ ਸੀ ਓਨਾ ਚਿਰ ਪੰਥ ਆਪਦਾ ਇਤਿਹਾਸ ਰਚਦਾ ਰਿਹਾ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕੀ ਹੋਇਆ। ਸ਼੍ਰੋਮਣੀ ਕਮੇਟੀ ਨੇ ਜਮਾ ਖੂੰਜੇ ਲਾ ਰੱਖਿਆ। ਇੱਕ ਵੀ ਗੱਲ ਗੁਰਬਾਣੀ ਨਾਲ ਮੈਚਿੰਗ ਤੁਸੀਂ ਦੱਸ ਸਕਦੇ ਹੋ? ਜਾਤਾਂ ਪਾਤਾਂ ਦੇ ਨਾਮ ਤੇ ਗੁਰਦੁਆਰੇ ਕਿਹਨੇ ਬਣਵਾਏ? ਸ਼੍ਰੋਮਣੀ ਕਮੇਟੀ ਨੇ ਨੀਂਹ ਪੱਥਰ ਰੱਖੇ ਆ ਸ਼੍ਰੋਮਣੀ ਕਮੇਟੀ ਨੇ। ਗੁਰੂ ਦੀਆਂ ਗੋਲਕਾਂ 'ਚੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਜਾਂਦੇ ਸੀ ਵੀ ਰੱਖ ਲਓ ਨੀਂਹ ਪੱਥਰ, ਬਣਾਓ ਫਲਾਣੇ ਦਾ, ਕਿਉਂਕਿ ਨਾਗਪੁਰ ਦੇ ਹੱਥ ਹੈ ਸ਼੍ਰੋਮਣੀ ਕਮੇਟੀ, ਸੈਂਟਰ ਦੇ ਹੱਥ ਹੈ। ਜੇ ਤੁਸੀਂ ਕਹੋ ਵੀ ਇੱਥੋਂ ਤੁਹਾਡੇ ਪੰਥ ਦੇ ਫੈਸਲੇ ਹੋਣਗੇ, ਗੁਰੂ ਗ੍ਰੰਥ ਸਾਹਿਬ ਤੇ ਪੰਥ ਦੀਆਂ ਗੱਲਾਂ ਚੱਲਣਗੀਆਂ, ਭੁੱਲ ਜਾਓ। ਇਹ ਤਾਂ ਹਜੇ ਜੂੰਡੋ ਜੁੰਡੀ ਹੋਵੋਗੇ, ਉਹ ਗੱਲ ਸਾਡੀ ਹੋਣੀ ਹੈ। ਸਾਨੂੰ ਜਾਂ ਤਾਂ ਇੱਕ ਤਰਫਾ ਗੱਲ ਕਰਨੀ ਪੈਣੀ ਹੈ, ਜਾਂ ਤਾਂ ਸਾਨੂੰ ਇਹ ਕਹਿਣਾ ਪੈਣਾ ਪੰਡਤ ਮੁੱਲਾ ਜੋ ਲਿਖ ਦੀਆ ਛਾੜ ਚਲੇ ਹਮ ਕਿਸੂ ਨ ਲੀਆ। ਜਿਹੜੇ ਆਰ ਐਸ ਐਸ ਨੇ, ਅੰਗਰੇਜ਼ਾਂ ਨੇ, ਸਰਕਾਰੀ ਜਿਹੜੇ ਲੋਕ ਰਾਜਨੀਤਿਕ ਧਿਰਾਂ ਨੇ ਜਿਹੜੀਆਂ ਨਹੀਂ ਚਾਹੁੰਦੇ ਵੀ ਇਹ ਲੋਕਾਂ ਨੂੰ ਅਕਲ ਆ ਜੇ, ਇਹ ਲੋਕ ਇਕੱਠੇ ਹੋ ਜਾਣ। ਇਹ ਨਹੀਂ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਪਤਾ ਨਹੀਂ ਮਿੱਥ ਕੇ ਕੀਤਾ ਜਾ ਰਿਹਾ ਵੀ ਕਲਗੀ ਤੋਲਾ ਕਿਹਨੂੰ ਦਿੱਤਾ। ਹਾਲਾਂਕਿ ਉਹਦਾ ਦੇਣ ਦਾ ਮਕਸਦ ਕੀ ਹੈ ਉਹਦਾ ਤਾਂ ਸਿੱਖਾਂ ਨੂੰ ਸਮਝ ਹੀ ਨਹੀਂ ਪੈਣੀ ਸਾਰੀ ਜ਼ਿੰਦਗੀ, ਕਿਉਂਕਿ ਮੱਤ ਵਾਲਾ ਤਾਂ ਖਾਨਾ ਹੀ ਖਾਲੀ ਆ, ਉਹਦੇ ਤਾਂ ਡਿਲੀਟ ਮਾਰਿਆ ਪਿਆ, ਲੌਕ ਹੀ ਲਾਤਾ ਉਹਦਾ ਤਾਂ।
ਉਹ ਕਲਗੀ ਤੋੜਾ ਕੋਈ ਉਹਨਾਂ ਨੂੰ ਬਖਸ਼ਿਸ਼ ਨਹੀਂ ਕੀਤੀ ਵੀ ਤੋੜਾ, ਉਹ ਕਲਗੀ ਨੂੰ ਸਜਾ ਕੇ ਉਹਨੂੰ ਕਲਗੀਆਂ ਵਾਲਾ ਬਣਾ ਕੇ ਨਾ, ਉਹ ਇੱਕ ਨੀਤੀ ਹੈ ਬਚ ਕੇ ਨਿਕਲਣ ਦੀ, ਘੇਰੇ ਚੋਂ ਨਿਕਲਣ ਵਾਸਤੇ, ਤਾਂ ਕਿ ਹਕੂਮਤ ਨੂੰ ਭੁਲੇਖਾ ਪੈ ਜਾਏ, ਜਿਵੇਂ ਉੱਚ ਦੇ ਪੀਰ ਬਣੇ ਨੇ ਅੱਗੇ ਜਾ ਕੇ ਗਨੀ ਖਾਂ ਤੇ ਨਬੀ ਖਾਂ ਨਾਲ। ਉਹ ਕਿਸੇ ਨੇ ਵੀ ਤਾਂ ਸਾਰੇ ਸਿੰਘ ਹੀ ਸਤਿਕਾਰਯੋਗ ਨੇ, ਉੱਥੇ ਸਿੰਘ ਨੇ ਉਹ, ਨਾ ਉਹ ਮਜ਼੍ਹਬੀ ਨੇ, ਨਾ ਜੱਟ ਨੇ, ਨਾ ਚੂੜ੍ਹੀ ਨੇ, ਨਾ ਚਮਿਆਰ ਨੇ, ਨਾ ਸੁਨਿਆਰ ਨੇ, ਨਾ ਉਹ ਖੱਤਰੀ ਨੇ, ਕੁਛ ਵੀ ਨਹੀਂ। ਉਹ ਤਾਂ ਸਾਰਾ ਕੁਛ ਤਾਂ ਕਾਟਾ ਮਾਰਿਆ ਖੰਡੇ ਬਾਟੇ ਦੇ, ਇੱਕ ਬਾਟੇ ਤੁਹਾਨੂੰ ਮੂੰਹ ਲਾ ਕੇ ਪਾਣੀ ਪੀਤਾ। ਇਹ ਸਾਨੂੰ ਲੜਾ ਕੇ ਰੱਖਣ ਲਈ ਸਾਨੂੰ ਡਰਾਈਵਰ ਤੇ ਸਿਕਿਉਰਿਟੀ ਗਾਰਡ ਤੇ ਦਰਾਂ ਮੂਹਰੇ ਚੌਕੀਦਾਰ ਬਣਾਉਣ ਦੀਆਂ ਸਕੀਮਾਂ ਨੇ। ਜਿਹੜੇ ਮੇਰੇ ਵੀਰ ਮਾਣ ਕਰਦੇ ਨਾ ਕਿਸੇ ਵੀ ਜਾਤ ਦਾ, ਚਾਹੇ ਜੱਟ ਦਾ ਕਰਦਾ, ਚਾਹੇ ਕੋਈ ਚੂਹੜੇ ਦਾ ਕਰਦਾ, ਕੋਈ ਮਜ਼੍ਹਬੀ ਦਾ ਕਰਦਾ, ਕੋਈ ਰਵਿਦਾਸੀਆਂ ਦਾ ਕਰਦਾ, ਉਹ ਸਾਰੇ ਗੁਰੂ ਤੋਂ ਬੇਮੁਖ ਨੇ। ਗੁਰੂ ਸਾਹਿਬ ਨੇ ਸਪਸ਼ਟ ਲਿਖਿਆ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਇਹ ਜਾਤ ਤੇਰੀ ਕੋਈ ਨਹੀਂ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ, ਕਲਗੀਧਰ ਪਾਤਸ਼ਾਹ ਹੀ ਕਹਿੰਦੇ ਆ। ਕਲਗੀਧਰ ਪਾਤਸ਼ਾਹ ਦੀ ਗੱਲ ਮੰਨਾਂਗੇ ਕਿ ਅਸੀਂ ਨਾਗਪੁਰ ਵਾਲਿਆਂ ਦੇ ਲਿਖੇ ਗ੍ਰੰਥਾਂ ਦੀ ਗੱਲ ਮੰਨਾਂਗੇ? ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣੀ ਆ ਜਾਂ ਇੱਥੇ ਅਸੀਂ ਰਾਮਾ ਅਵਤਾਰ ਤੇ ਕ੍ਰਿਸ਼ਨ ਅਵਤਾਰਾਂ ਦੇ ਗੁਣ ਗਾਉਣੇ ਆ? ਗੁਰਬਾਣੀ ਤਾਂ ਕਹਿੰਦੀ ਆ ਅਵਤਾਰ ਨਾ ਜਾਣੇ ਅੰਤ, ਇਹ ਤਾਂ ਮਨੁੱਖਾ ਅਵਤਾਰ ਦੁਰਲੱਭੰ। ਸਾਨੂੰ ਤਾਂ ਇਹ ਸਮਝਾਇਆ ਹਰ ਮਨੁੱਖੀ ਅਵਤਾਰ ਹੈ ਰੱਬ ਦਾ, ਹਰ ਮਨੁੱਖ, ਪਰ ਇਹਦੀ ਵਰਤੋਂ ਕਰਨੀ ਆ ਜੇ ਸਾਨੂੰ, ਇਹ ਵਰਤਣਾ ਆ ਜਾਏ। ਇਸ ਕਰਕੇ ਅੱਜ ਬੜੀ ਸਖਤ ਲੋੜ ਹੈ ਸਾਨੂੰ ਗੁਰਬਾਣੀ ਤੇ ਆਉਣ ਦੀ, ਇੱਕ ਓੰਕਾਰ ਤੇ ਆਉਣ ਦੀ, ਇੱਕ ਪਿਤਾ ਇੱਕ ਕੇ ਹਮ ਬਾਰਕ ਦੀ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸਾਨੂੰ ਸਮਝਣ ਦੀ ਵੀ ਅੰਮ੍ਰਿਤ ਬਾਣੀ ਹੈ। ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਨਹੀਂ ਹੋ ਸਕਦੇ ਅਸੀਂ। ਉਹ ਇੱਕ ਐਡਮਿਸ਼ਨ ਹੈ, ਦਾਖਲਾ ਹੈ। ਪੜ੍ਹਨੀ ਸਾਨੂੰ ਗੁਰਬਾਣੀ ਪੈਣੀ ਹੈ, ਸਮਝਣੀ ਸਾਨੂੰ ਗੁਰਬਾਣੀ ਪੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਡਾ ਕੌਮ ਹੈ ਜਿਹੜਾ ਪੰਜਾਬ ਹੈ, ਸਾਡੀ ਪੰਥ ਹੈ ਜਿਹੜਾ ਗੁਰੂ ਨੇ ਮਾਰਗ ਚਲਾਇਆ ਸੀ। ਪੰਥ ਕੀ ਹੁੰਦਾ? ਮਾਰਗ। ਇਹ ਕੋਈ ਦਸ ਵੀਹ ਬੰਦਿਆਂ ਦਾ ਦਲ, ਉਹਨੂੰ ਪੰਥ ਨਹੀਂ ਕਹਿੰਦੇ। ਅੱਜ ਹਰ ਇੱਕ ਜਣਾ ਖਣਾ ਹੀ ਬਣਾਈ ਬੈਠਾ ਜਥੇ। ਅਸੀਂ ਤਾਂ ਬਣਦੇ ਹੀ ਪ੍ਰਧਾਨ ਆ, ਜਥੇਬੰਦੀਆਂ ਬਣਾਉਣੇ ਇਸ ਤਾਂ। ਸਿੱਖ ਤਾਂ ਬਣਨ ਨੂੰ ਕੋਈ ਤਿਆਰ ਹੀ ਨਹੀਂ ਇੱਥੇ। ਫਲਾਣੇ ਫਲਾਣੇ ਜਥੇਬੰਦੀ, ਇੰਨਾ ਕੁਝ ਸੁਣ ਕੇ ਆਮ ਬੰਦਾ ਤਾਂ ਨੇੜੇ ਆਉਣ ਨੂੰ ਤਿਆਰ ਨਹੀਂ, ਤਾਂ ਬਾਣੀ ਨੂੰ ਛੱਡ ਜਾਊਗਾ, ਪਾਸੇ ਹੋ ਜਾਣਾ ਉਹਨੇ। ਸੰਭਲੀਏ ਜੋ ਗੁਰੂ ਨੇ ਸਾਨੂੰ ਸਿਖਾਇਆ, ਗੁਰੂ ਨੇ ਸਾਨੂੰ ਬਣਾਇਆ, ਗੁਰੂ ਨੇ ਸਾਨੂੰ ਗੁਰਬਾਣੀ ਦਿੱਤੀ ਆ। ਪੈਂਤੀ ਮਹਾਂਪੁਰਖਾਂ ਦੀ ਬਾਣੀ ਬਹੁਤ ਆ ਜੇ ਅਸੀਂ ਸਮ ਪੜ੍ਹ ਕੇ ਸਮਝਣਾ। ਵੀਡੀਓ ਨੂੰ ਸ਼ੇਅਰ ਵੱਧ ਕਰਿਓ ਤਾਂ ਕਿ ਆਮ ਬੰਦੇ ਤੱਕ ਪਹੁੰਚ ਜੇ। ਆਹ ਗੱਲਾਂ ਗੁਰੂ ਘਰਾਂ 'ਚ ਨਹੀਂ ਦੱਸੀਆਂ ਜਾਣੀਆਂ ਤੁਹਾਨੂੰ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ।
ਉੱਥੇ ਤਾਂ ਸਤਿਨਾਮ ਵਾਹਿਗੁਰੂ ਕਰਾ ਸਕਦੇ ਹਾਂ, ਗੁਰਬਾਣੀ ਦੀ ਗੱਲ ਨਹੀਂ ਆਪਾਂ ਦੱਸ ਸਕਦੇ। ਵਾਹਿਗੁਰੂ ਵਾਹਿਗੁਰੂ ਚਾਹੇ ਦਿਨ ਰਾਤ ਕਰੀ ਜਾਓ, ਕੋਈ ਇਤਰਾਜ਼ ਨਹੀਂ। ਪਰ ਜੋ ਗੁਰਮਤਿ ਹੈ, ਗੁਰਬਾਣੀ ਦਾ ਫਲਸਫਾ ਹੈ, ਉਹ ਸਾਰੀ ਮਨੁੱਖਤਾ ਨੂੰ ਇੱਕ ਕਰਨ ਦਾ ਹੈ। ਅਸੀਂ ਸਾਰੇ ਇੱਕ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।